ਆਪਾਂ ਕਹੀਏ ਕਿ ਆਮ ਲੋਕਾਂ ਦਾ ਜਿਹੜਾ ਪ੍ਰੈਸ਼ਰ ਦੇ ਕੇ ਸਰਕਾਰ ਨੂੰ ਇਹ ਪੁੱਠੇ ਕਦਮ ਜਿਹੜੇ ਪੁੱਟਣੇ ਪਏ, ਤੇ ਕੀ ਇਹ ਵੀ ਇੱਕ ਸ਼ੰਕਾ ਹੈ ਕਿ ਕੀ ਛੋਟੇ-ਛੋਟੇ ਰੂਪ ਦੇ ਵਿੱਚ ਇਹ ਦੁਬਾਰਾ ਵੀ ਆ ਸਕਦੀ ਹੈ?
ਇੰਗਲਿਸ਼ ਟ੍ਰਿਬਿਊਨ ਨੇ ਅੱਜ ਖਬਰ ਲਾਈ ਹੈਗੀ ਆ ਵੀ ਇਸ ਪਾਲਿਸੀ ਨੂੰ ਵਾਪਸ ਲੈਣ ਤੋਂ ਬਾਅਦ ਹੁਣ ਜਿਹੜੀਆਂ ਜਿਹੜੀਆਂ ਡਿਵੈਲਪਮੈਂਟ ਅਥਾਰਟੀ GMADA ਦੀਆਂ ਅਧੀਨ ਪਈਆਂ ਨੇ ਜ਼ਮੀਨਾਂ, ਸੋ ਉਹ ਉਹ ਵੇਚੀ ਜਾ ਸਕਦੀ ਹੈਗੀ ਆ, ਤਾਂ ਕਿ ਉਹਦੇ 'ਚ ਵੀਹ ਹਜ਼ਾਰ ਕਰੋੜ ਦੀ ਸੌਰੀ ਹੈਗੀ ਹੈ ਜ਼ਮੀਨ ਆ ਵੀ ਉਹ ਵੇਚੀ ਜਾ ਸਕਦੀ ਹੈ, ਤਾਂ ਕਿ ਪਾਲਿਸੀਜ਼ ਨੂੰ ਲਾਗੂ ਕੀਤਾ ਹੈ ਜਿਹੜਾ ਜਾ ਸਕੇ।
ਹੂੰ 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 ਹੂੰ
ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਨਾ ਇਹ ਸਰਕਾਰੀ ਜ਼ਮੀਨਾਂ ਲੈਂਡ ਪੂਲਿੰਗ ਅਧੀਨ ਲਈਆਂ ਗਈਆਂ, ਲਗਭਗ ਤੀਹ ਪਰਸੈਂਟ ਆ ਜਿਹੜੀਆਂ ਉਹ ਖਾਲੀ ਪਈਆਂ ਨੇ।
ਹੂੰ ਜੀ, ਉਹਨਾਂ ਦੇ ਮਤਲਬ ਕੁਝ ਨਹੀਂ ਹੋ ਰਿਹਾ।
ਹਾਂ, ਉਹ ਨਾ ਡਿਵੈਲਪ ਹੋਈਆਂ ਨੇ, ਨਾ ਵਿਕੀਆਂ ਨੇ, ਵਿਕਣ ਤੋਂ ਵੀ ਪਈਆਂ ਨੇ।
ਹੂੰ ਜੀ ਜੀ। ਮਜਬੂਰ ਹੋ ਕੇ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਵਾਪਸ ਲੈ ਲਈ ਹੈ। ਕੀ ਕੁਝ ਇਸ ਦੇ ਵਿੱਚ ਹੋ ਰਿਹਾ ਹੈਗਾ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਦੇ ਨਾਲ ਆਪਾਂ ਕਹੀਏ ਕਿ ਆਮ ਲੋਕਾਂ ਦਾ ਜਿਹੜਾ ਪ੍ਰੈਸ਼ਰ ਦੇ ਕੇ ਸਰਕਾਰ ਨੂੰ ਇਹ ਪੁੱਠੇ ਕਦਮ ਜਿਹੜੇ ਪੁੱਟਣੇ ਪਏ, ਤੇ ਕੀ ਇਹ ਵੀ ਇੱਕ ਸ਼ੰਕਾ ਹੈ ਕਿ ਕੀ ਛੋਟੇ-ਛੋਟੇ ਰੂਪ ਦੇ ਵਿੱਚ ਇਹ ਦੁਬਾਰਾ ਵੀ ਆ ਸਕਦੀ ਹੈ?
ਹਾਂ, ਹਾਲੇ ਦੇਖ ਸਕਦੇ ਹਾਂ ਵੀ ਆਪਾਂ ਨੂੰ ਨਜ਼ਰ ਰੱਖਣੀ ਪਵੇਗੀ।
ਹੂੰ
ਹਾਲ ਦੀ ਘੜੀ ਕਿਸਾਨਾਂ ਦੇ ਤੇ ਸਮੁੱਚੀਆਂ ਪਾਰਟੀਆਂ ਦੇ, ਉਹਦੇ ਵਿੱਚ ਅਸੀਂ ਸਾਰੀਆਂ ਸਮੁੱਚੀਆਂ ਪਾਰਟੀਆਂ ਨੂੰ ਇਹਦੇ ਵਿੱਚੋਂ ਕ੍ਰੈਡਿਟ ਵੀ ਦਿੰਦੇ ਹਾਂ, ਸ਼ਾਬਾਸ਼ਾਂ ਵੀ ਦਿੰਦੇ ਹਾਂ। ਈਵਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਸਰਗਰਮੀ ਕਰੀ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਚਰਨਜੀਤ ਸਿੰਘ ਚੰਨੀ ਨੇ ਤੇ ਹੋਰ ਬਹੁਤ ਸਾਰੀਆਂ ਸਮੁੱਚੀਆਂ ਸਿੱਖ ਤੇ ਗੈਰ ਸਿੱਖ ਸੰਸਥਾਵਾਂ ਨੇ ਸਰਗਰਮੀ ਕਰੀ, ਕਿਸਾਨੀ ਜਥੇਬੰਦੀਆਂ ਨੇ ਸਰਗਰਮੀ ਕਰੀ, ਸਾਰਿਆਂ ਨੂੰ ਐਸ ਕੇ ਐਮ ਨੂੰ ਤੇ ਸਾਰਿਆਂ ਦੀ ਸਾਂਝੀ ਸਰਗਰਮੀ ਨਾਲ ਜਿਹੜਾ ਹੈਗਾ ਵੀ ਇਹ ਮਸਲਾ ਹੱਲ ਹੋਇਆ।
ਬਿਲਕੁਲ ਜੀ। ਹੂੰ ਜੀ।
ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹ ਵਾਪਸ ਲੈ ਲਈ ਹੈ, ਜਿਹਦੇ ਵਿੱਚੋਂ ਸਾਡੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈਗੀ ਹੈ, ਜਿਹੜੀ ਫਰਟਾਈਲ ਲੈਂਡ ਹੈ, ਜਿਹੜੀ ਬਹੁਤ ਹੀ ਆਪਾਂ ਕਹਿ ਸਕਦੇ ਵੀ ਜਾਨਦਾਰ ਜ਼ਮੀਨ ਹੈਗੀ ਆ, ਉਹ ਵਾਪਸ ਉਹਨਾਂ ਨੇ ਆਪਣੇ ਕਬਜ਼ੇ ਅਧੀਨ ਲੈਣੀ ਸੀ।
ਹੂੰ ਹੂੰ
ਸੋ ਉਹ ਸੰਘਰਸ਼ ਕਾਰਨ ਸੰਭਵ ਹੋ ਸਕਿਆ, ਵਾਪਸ ਲੈ ਲਈ ਹੈ। ਸੋ ਹੁਣ ਇਹ ਆ ਰਿਹਾ, ਇੰਗਲਿਸ਼ ਟ੍ਰਿਬਿਊਨ ਨੇ ਅੱਜ ਖਬਰ ਲਾਈ ਹੈਗੀ ਆ ਵੀ ਇਸ ਪਾਲਿਸੀ ਨੂੰ ਵਾਪਸ ਲੈਣ ਤੋਂ ਬਾਅਦ ਹੁਣ ਜਿਹੜੀਆਂ ਜਿਹੜੀਆਂ ਡਿਵੈਲਪਮੈਂਟ ਅਥਾਰਟੀ GMADA ਦੀਆਂ ਅਧੀਨ ਪਈਆਂ ਨੇ ਜ਼ਮੀਨਾਂ, ਉਹ ਵੀਹ ਹਜ਼ਾਰ ਏਕੜ ਹੈਗੀ ਆ, ਸੋ ਉਹ ਉਹ ਵੇਚੀ ਜਾ ਸਕਦੀ ਹੈਗੀ ਆ, ਤਾਂ ਕਿ ਉਹਦੇ 'ਚ ਵੀਹ ਹਜ਼ਾਰ ਕਰੋੜ ਦੀ ਸੌਰੀ ਹੈਗੀ ਹੈ ਜ਼ਮੀਨ ਆ ਵੀ ਉਹ ਵੇਚੀ ਜਾ ਸਕਦੀ ਹੈ, ਤਾਂ ਕਿ ਪਾਲਿਸੀਜ਼ ਨੂੰ ਲਾਗੂ ਕੀਤਾ ਹੈ ਜਿਹੜਾ ਜਾ ਸਕੇ।
ਹੂੰ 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 ਜੀ। ਹੂੰ ਹੂੰ ਹੂੰ
ਸੋ ਮੈਂ ਇੱਕ ਪੱਤਰਕਾਰ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿ ਰਹੇ ਸੀਗੇ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਨਾ ਇਹ ਸਰਕਾਰੀ ਜ਼ਮੀਨਾਂ ਲੈਂਡ ਪੂਲਿੰਗ ਅਧੀਨ ਲਈਆਂ ਗਈਆਂ, ਲਗਭਗ ਤੀਹ ਪਰਸੈਂਟ ਆ ਜਿਹੜੀਆਂ ਉਹ ਖਾਲੀ ਪਈਆਂ ਨੇ।
ਹੂੰ ਜੀ, ਉਹਨਾਂ ਦੇ ਮਤਲਬ ਕੁਝ ਨਹੀਂ ਹੋ ਰਿਹਾ।
ਹਾਂ, ਉਹ ਨਾ ਡਿਵੈਲਪ ਹੋਈਆਂ ਨੇ, ਨਾ ਵਿਕੀਆਂ ਨੇ, ਵਿਕਣ ਤੋਂ ਵੀ ਪਈਆਂ ਨੇ।
ਹੂੰ ਜੀ ਜੀ। ਹੂੰ
ਈਵਨ ਮੋਹਾਲੀ ਦੇ ਆਲੇ ਦੁਆਲੇ ਜਿਹੜੇ ਜਿਹੜੇ ਫਲੈਟ ਬਣੇ ਨੇ, ਉਹਨਾਂ ਵਿੱਚ ਵੀ ਆਕੂਪੈਂਸੀ ਆ ਤੀਹ ਪਰਸੈਂਟ ਨਹੀਂ, ਕੁਛ ਤਾਂ ਸਮੁੱਚਾ ਸਟਰਕਚਰ ਹੀ ਜਿਸ ਤਰ੍ਹਾਂ ਬਿਨਾਂ ਆਕੂਪੈਂਸੀ ਤੋਂ ਪਿਆ ਵੀ ਉਹ ਫਲੈਟ ਬਣ ਗਏ ਪਰ ਨਹੀਂ ਬਣੇ।
ਹੂੰ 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 ਹੂੰ
ਇਸੇ ਤਰ੍ਹਾਂ ਹੀ GMADA ਤੇ ਗਲਾਡਾ ਦੀਆਂ ਜਿਹੜੀਆਂ ਜਿਹੜੀਆਂ ਪ੍ਰੋਫੈਸ਼ਨਲ ਵੀ ਕਮਰਸ਼ੀਅਲ ਜਿਹੜੇ ਪਲਾਟ ਸੀਗੇ, ਉਹ ਵੀ ਬਿਨਾਂ ਡਿਵੈਲਪਮੈਂਟ ਤੋਂ ਜਿਹੜੇ ਇਸ ਤਰ੍ਹਾਂ ਹੀ ਬੰਜਰ ਜ਼ਮੀਨਾਂ ਹੀ ਜਿਹੜੀਆਂ ਪਈਆਂ ਨੇ।
ਹੂੰ ਜੀ
ਸੋ ਹੁਣ ਇਹ ਇੰਗਲਿਸ਼ ਟ੍ਰਿਬਿਊਨ ਨੇ ਇਹ ਖਬਰ ਲਾਈ ਹੈਗੀ ਆ ਵੀ GMADA ਦੀਆਂ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਇਸ ਤਰ੍ਹਾਂ ਪਈਆਂ ਨੇ, ਉਹਨਾਂ ਨੂੰ ਵੇਚ ਕੇ ਜਿਹੜਾ ਹੈਗਾ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਕੇ ਤੇ ਪੰਜਾਬ ਦੀਆਂ ਔਰਤਾਂ ਨੂੰ ਜਿਹੜਾ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਉਹ ਪੂਰਾ ਕਰਨ ਦਾ ਯਤਨ ਕੀਤਾ ਜਾਵੇਗਾ।
ਹੂੰ
ਸੋ ਕੁਛ
ਪਰ ਇਹ ਇਹਦੇ 'ਚ ਮਤਲਬ ਕਿਉਂ ਨਹੀਂ ਕੋਈ ਆਪਾਂ ਕਹੀਏ ਕਿ ਜਦੋਂ ਆਪਾਂ ਨੂੰ ਪਤਾ ਹੈ ਕਿ ਖਜ਼ਾਨੇ ਦੇ ਇਦਾਂ ਦੇ ਹਾਲਾਤ ਹੈਗੇ ਨੇ, ਪੰਜਾਬ ਆਲਰੇਡੀ ਜਿਹੜੀ ਬੱਤੀ ਵਾਲੀ ਸਬਸਿਡੀ ਇਹਨਾਂ ਨੇ ਦਿੱਤੀ ਹੈਗੀ ਆ ਉਹ ਆਲਰੇਡੀ ਨੁਕਸਾਨਦਾਇਕ ਹੈ, ਤੇ ਫਿਰ ਕਿਉਂ ਨਹੀਂ ਜਿਹੜਾ ਕੋਈ ਸਰਵੇ ਜਾਂ ਕੋਈ ਗਰੁੱਪ ਇਦਾਂ ਦਾ ਉੱਠਦਾ ਜਿਹੜਾ ਇਹ ਚੀਜ਼ਾਂ ਕਹਿੰਦਾ ਕਿ ਠੀਕ ਹੈ ਤੁਸੀਂ ਕਹਿ ਦਿੱਤਾ ਨਹੀਂ ਹੋ ਰਿਹਾ, ਇਜਾਜ਼ਤ ਨਹੀਂ ਦਿੰਦਾ, ਹੋਰ ਜ਼ਿਆਦਾ ਕਰਜ਼ਾ ਨਾ ਨਾ ਕਰੋ।
ਹਾਂਜੀ ਹਾਂਜੀ ਨਹੀਂ, ਉਹਦੇ ਚ ਮਨ ਬਿਲਕੁਲ ਹਾਂ ਬਿਲਕੁਲ ਇਹ ਹੋਣਾ ਚਾਹੀਦਾ ਵੀ ਕਰਜ਼ਾ ਲੈ ਕੇ ਕਿਉਂ, ਈਵਨ ਬੱਸਾਂ ਦੀ ਜਿਹੜੀ ਔਰਤਾਂ ਦੀ ਹੈਗੀ ਉਹ ਪੈਂਹਠ ਸਾਲ ਤੋਂ ਵੱਧ ਦੀਆਂ ਔਰਤਾਂ ਨੂੰ ਮੁਫਤ ਹੋਣਾ ਚਾਹੀਦਾ, ਉੱਦਾਂ ਨਾਰਮਲ ਔਰਤਾਂ ਨੂੰ ਨਹੀਂ।
ਹੂੰ ਜੀ ਜੀ ਹੂੰ ਜੀ
ਬਿਜਲੀ ਦਾ ਵੀ ਤੁਸੀਂ ਦੇਖੋ ਵੀ ਆ ਬਿਲਕੁਲ ਫ੍ਰੀ ਕਰਨ ਦਾ ਕੋਈ ਫਾਇਦਾ ਨਹੀਂ, ਜਦੋਂ ਪੰਜਾਬ ਏਡੇ ਵੱਡੇ ਕਰਜ਼ੇ 'ਚ ਆ ਔਰ ਬਿਜਲੀ ਤੇ ਤੁਹਾਨੂੰ ਇੰਨੀ ਜ਼ਿਆਦਾ ਸਬਸਿਡੀ ਦੇਣੀ ਪੈ ਰਹੀ ਹੈਗੀ ਆ, ਬਿਲਕੁਲ ਗਲਤ ਹੈ।
ਹੂੰ
ਜੇ ਕਰਜ਼ਾ ਲੈ ਕੇ ਸਹੂਲਤ ਲੈਣੀ ਆ ਤਾਂ ਉਹਦਾ ਕੋਈ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਵਿੱਚ ਲਓ, ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਨੇ, ਉਹ ਤੁਹਾਡੇ ਜੇ ਵਿਸ਼ਵਾਸਯੋਗਤਾ ਵੀ ਤੁਸੀਂ ਗੱਲ ਕਰੋਗੇ ਭਾਈ ਆਹ ਸਿਚੁਏਸ਼ਨ ਆ, ਜੇ ਅਸੀਂ ਹੋਰ ਕਰਜ਼ਾ ਲੈਂਦੇ ਗਏ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਰਜ਼ਾਈ ਹੋ ਜਾਣਗੀਆਂ। ਸੋ ਤੁਸੀਂ ਸਹੂਲਤਾਂ ਨਾ ਮਾਣੋ, ਚਾਹੇ ਘੱਟ ਪੰਜ ਰੁਪਏ ਲਾ ਦਿਓ, ਪੰਜ ਰੁਪਏ ਯੂਨਿਟ ਲਾ ਦਿਓ।
ਹੂੰ ਮਤਲਬ ਅਗਰ ਮੰਨ ਲਓ ਕਿ ਇਹ ਕਰਨ 'ਚ ਸਕਸੈਸਫੁਲ ਹੋ ਜਾਂਦੇ ਆ, ਫਿਰ ਜਿਹੜੀ ਵੀ ਪਾਰਟੀ ਚੋਣਾਂ ਦੋ ਹਜ਼ਾਰ ਸਤਾਈ 'ਚ ਲੜੇਗੀ ਉਹ ਫਿਰ ਕਹੇ ਜੀ ਅਸੀਂ ਹਜ਼ਾਰ ਤੋਂ ਪੰਦਰਾਂ ਸੌ ਦੇਵਾਂਗੇ, ਫਿਰ ਇਹ ਤਾਂ ਹੌਲੀ ਹੌਲੀ ਜਿੱਦਾਂ ਆਪਾਂ ਕਹੀਏ ਕਿ ਇਹ ਤਾਂ ਘੜਾ ਭਰਨਾ ਹੀ ਨਹੀਂ ਕਦੇ।
ਹਾਂ, ਪਰ ਨਹੀਂ ਭਰਨਾ ਜੀ, ਨਹੀਂ ਭਰਨਾ।
ਹੂੰ
ਤੁਸੀਂ ਦੇਖੋ ਇਹ ਆਖਰ 'ਚ ਜਾ ਕੇ ਸ਼ੁਰੂ ਕਰ ਦੇਣਗੇ, ਅਗਲੀ ਸਰਕਾਰ ਨੂੰ ਉਹ ਕੰਟੀਨਿਊ ਰੱਖਣੀ ਪੈਣੀ ਆ।
ਹੂੰ ਹੂੰ
ਇਹਨਾਂ ਨੂੰ ਸਿਰਫ ਛੇ ਮਹੀਨੇ ਦਾ ਬਿੱਲ ਦੇਣਾ ਪੈਣਾ, ਉਹਨਾਂ ਨੂੰ ਪੰਜ ਸਾਲ ਦਾ ਦੇਣਾ ਪੈਣਾ।
ਹੂੰ ਪਰ ਦੇਣਾ ਤੇ ਆਮ ਲੋਕਾਂ ਨੂੰ ਹੀ ਪੈਣਾ ਨਾ ਉਹਦੇ 'ਚ।
ਹਾਂ ਹਾਂ ਬਿਲਕੁਲ ਨਾ ਵੀ ਉਹ ਵੀ ਇਹ ਇਹ ਗੜਬੜ ਹੋ ਜਾਣੀ ਹੈ।
ਜੀ ਹੂੰ ਜੀ
ਸੋ ਬਿਜਲੀ ਵੀ ਫ੍ਰੀ ਨਹੀਂ ਚਾਹੀਦੀ, ਔਰਤਾਂ ਦੇ ਜਿਹੜੀ ਬੱਸਾਂ ਦਾ ਸਫ਼ਰ ਆ ਉਹ ਵੀ ਫ੍ਰੀ ਨਹੀਂ ਚਾਹੀਦਾ, ਪੈਂਹਠ ਸਾਲ ਤੋਂ ਜ਼ਿਆਦਾ ਦੀਆਂ ਔਰਤਾਂ ਦਾ, ਈਵਨ ਉਹਦੇ ਚੋਂ ਫਿਰ ਔਰਤਾਂ ਨਹੀਂ ਬਜ਼ੁਰਗਾਂ ਦਾ ਜਿੱਦਾਂ ਹਨਾ ਵੀ ਹਾਂ ਹਾਂਜੀ ਬਾਹਰਲੀਆਂ ਕੰਟਰੀ 'ਚ ਇੱਥੇ ਆਫਟਰ ਪੈਂਹਠ ਹਰੇਕ ਦਾ ਬੱਸ ਪਾਸ ਬਣ ਜਾਂਦਾ।
ਹੂੰ ਬਿਲਕੁਲ ਉਹ ਬਜ਼ੁਰਗਾਂ ਦਾ ਹੋਵੇ, ਜਿੱਦਾਂ ਆਪਾਂ ਇੱਥੇ ਬਾਹਰਲੀ ਕੰਟਰੀਆਂ 'ਚ ਇੱਥੇ ਇੱਥੇ ਵੀ ਇਦਾਂ ਹੀ ਹੈ ਜੀ, ਜਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਹੁੰਦਾ ਥੋੜਾ ਬਹੁਤਾ।
ਹਾਂ ਹਾਂ ਵੀ ਉਹ ਬੱਚਿਆਂ ਦਾ ਮੇਰੇ ਖਿਆਲ ਛੇ ਸੱਤ ਸਾਲ ਤੱਕ ਉਹ, ਸੋ ਉਹ ਰਹੇ, ਆਮ ਲੋਕਾਂ ਨੂੰ ਫ੍ਰੀ ਦੇਣ ਦੀ ਲੋੜ ਨਹੀਂ ਹੈਗੀ।
ਜੀ ਹੂੰ ਜੀ ਜੀ ਹੂੰ
ਸੋ ਜਿਹੜਾ ਹੋਰ ਐਵੇਂ ਤੁਰੇ ਫਿਰਦੇ ਆ ਉਹਨਾਂ ਦਾ ਬੰਦ ਕਰੋ। ਬਿਜਲੀ ਦਾ ਘੱਟੋ ਘੱਟ ਪੰਜ ਜਾਂ ਛੇ ਰੁਪਏ ਯੂਨਿਟ ਕਰ ਦਿਓ, ਘੱਟ ਕਰ ਦਿਓ ਜੇ ਤੁਹਾਨੂੰ ਲੱਗਦਾ, ਉਹ ਵੀ ਐਫਿਊਲੈਂਟ ਆ ਜਿਹੜੇ ਦੇ ਸਕਦੇ ਹੈਗੇ ਆ ਉਹਨਾਂ ਤੋਂ ਸਮੁੱਚਾ ਲੈਣਾ ਚਾਹੀਦਾ।
ਜੀ ਜੀ ਹੂੰ ਜੀ
ਸੋ ਜੇ ਇਨਕਮਿੰਗ ਨਹੀਂ ਵੀ ਆਵੇਗੀ ਖਜ਼ਾਨੇ 'ਚ, ਫਿਰ ਜਿਹੜੇ ਇਹ ਵਿਕਾਸ ਦੇ ਪ੍ਰੋਜੈਕਟ ਨਹੀਂ ਹੋਣਗੇ। ਸੋ ਇਹ ਗਲਤ ਹੈਗਾ। ਜੇ ਉਹ ਜ਼ਮੀਨਾਂ ਵੇਚ ਕੇ ਵੀ ਇੱਕ ਹਜ਼ਾਰ ਰੁਪਇਆ ਦੇਣ ਦਾ ਯਤਨ ਕਰ ਰਿਹਾ ਹੈਗਾ, ਬਿਲਕੁਲ ਗਲਤ ਹੈਗਾ। ਸੋ ਇਹਦੇ ਖਿਲਾਫ ਕੋਈ ਜਿਹੜੀ ਹੈਗੀ ਡੈਮੋਕਰੇਟਸ ਰਾਈਟਸ ਵਾਲੀਆਂ ਸੰਸਥਾਵਾਂ ਵੱਲੋਂ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਪੰਜਾਬ ਦਾ ਭਵਿੱਖ ਦਾ ਖਜ਼ਾਨਾ ਜਿਹੜਾ ਬਹੁਤ ਜ਼ਿਆਦਾ ਕਰਜ਼ਾਈ ਨਾ ਹੋ ਜਾਵੇ।
ਜੀ ਬਿਲਕੁਲ ਜੀ। ਤੇ ਗੱਲ ਕਰ ਲੈਂਦੇ ਹਾਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੀ।
ਸੱਜਣ ਕੁਮਾਰ ਤੇ ਉਸਦੇ ਚਾਰ ਹੋਰ ਸਾਥੀਆਂ ਦੇ ਖਿਲਾਫ ਜਿਹੜੇ ਚਾਰ ਕੇਸ ਜਿਹੜੇ ਨੇ, ਚਾਰ ਮੁਕੱਦਮੇ ਜਿਹੜੇ ਨੇ, ਉਹ ਦੁਬਾਰਾ ਜਿਹੜੀ ਖੁੱਲ੍ਹਣ ਦੀ ਜਿਹੜੀ ਇੱਕ ਆਸ ਬੱਝੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਉੱਨੀ ਸੌ ਚੁਰਾਸੀ 'ਚ ਇੱਕ ਐਫ ਆਈ ਆਰ ਹੁੰਦੀ ਹੈ, ਪੰਜ ਵੱਖ-ਵੱਖ ਐਫ ਆਈ ਆਰਸ ਹੁੰਦੀਆਂ ਨੇ ਤੇ ਉੱਨੀ ਸੌ ਛਿਆਸੀ ਦੇ ਵਿੱਚ ਪੰਜੇ ਐਫ ਆਈ ਆਰ ਜਿਹੜੀਆਂ ਨੇ ਉਹ ਬਰੀ ਕਰ ਦਿੱਤੀਆਂ ਜਾਂਦੀਆਂ ਨੇ। ਤੇ ਮੌਜੂਦਾ ਜਦੋਂ ਜੱਜ ਸਾਹਿਬਾਨ ਦੇ ਕੋਲ, ਬੀਬੀ ਜੀ ਹੈਗੇ ਨੇ, ਉਹਨਾਂ ਕੋਲ ਪਟੀਸ਼ਨ ਜਾਂਦੀ ਹੈ ਤੇ ਬਕਾਇਦਾ ਉਹ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਗਵਾਹ ਅਵੇਲੇਬਲ ਸੀ, ਗਵਾਹਾਂ ਨੂੰ ਸੰਮਣ ਹੀ ਨਹੀਂ ਕੀਤੇ ਗਏ, ਗਵਾਹ ਭੁਗਤਾਏ ਨਹੀਂ ਗਏ ਤੇ ਬੜੀ ਕਾਹਲੀ ਦੇ ਵਿੱਚ ਜਿਹੜਾ ਹੈ ਦੋ ਸਾਲਾਂ ਦੇ ਵਿੱਚ ਕੇਸ ਨਿਬੇੜ ਦਿੱਤਾ ਗਿਆ, ਸਾਰਿਆਂ ਨੂੰ ਬਰੀ ਕਰ ਦਿੱਤਾ ਗਿਆ। ਇੱਕ ਦੋਸ਼ੀ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਚਾਰ ਹੋਰ ਕੇਸ ਨੇ, ਜਿਨ੍ਹਾਂ ਚੋਂ ਇੱਕ ਕੇਸ ਜਿਹੜਾ ਚੱਲੇਗਾ ਤੇ ਤਿੰਨ ਹੋਰ ਦੇ ਲਈ ਜਿਹੜਾ ਹੈ ਜਾਂਚ ਏਜੰਸੀਆਂ ਕੋਲ ਭੇਜ ਦਿੱਤਾ ਗਿਆ ਹੈ। ਕੀ ਕਹੋਗੇ ਇਸ ਦੇ ਬਾਰੇ? ਤਕਰੀਬਨ ਇਕਤਾਲੀ ਸਾਲ ਦਾ ਸਮਾਂ ਹੋ ਚੁੱਕਿਆ ਹੈ ਤੇ ਅਜੇ ਕੇਸ ਚੱਲੇਗਾ।
ਹਾਂਜੀ ਹਾਂਜੀ ਸੋ ਇਹੀ ਆ ਵੀ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਵੀ ਉਹ ਉਹ ਕਹਿ ਹੀ ਦੇਣ ਵੀ ਸਿੱਖਾਂ ਲਈ ਇਨਸਾਫ ਨਹੀਂ ਹੈਗਾ, ਇੱਕ ਕਾਨੂੰਨ ਹੀ ਪਾਸ ਕਰ ਦੇਣ ਵੀ ਸਿੱਖਾਂ ਲਈ ਇਨਸਾਫ ਨਹੀਂ।
ਹੂੰ ਹੂੰ
ਸੋ ਆਹ ਦੇਖੋ, ਜੱਜ ਸਾਹਿਬਾਨ ਨੇ ਦੇਖਿਆ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਇੰਨੀਆਂ ਕਮਜ਼ੋਰੀਆਂ ਨੇ, ਗਵਾਹ ਹੋਣ ਦੇ ਬਾਵਜੂਦ ਗਵਾਹ ਨਹੀਂ ਭੁਗਤਾਏ ਗਏ, ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਦਮਾਦਮ ਤੇਜ਼ੀ ਨਾਲ ਆ ਕੇਸ ਰਫਾ ਦਫਾ ਕਰਕੇ ਉਹ ਜਿਹੜਾ ਹੈਗਾ ਬਰੀ ਕਰਾਉਣ ਦਾ ਯਤਨ ਕੀਤਾ ਗਿਆ।
ਹੂੰ
ਉਹਨਾਂ ਨੇ ਕਿਹਾ ਵੀ ਇਹ ਗ੍ਰੋਸ ਮਿਸਕੰਡਕਟ ਆਫ ਜਸਟਿਸ ਹੈਗਾ, ਵੀ ਇਹ ਬੇਇਨਸਾਫੀ ਆ ਉਹਨਾਂ ਪੀੜਤਾਂ ਨਾਲ ਜਿਨ੍ਹਾਂ ਦਾ ਇੱਕ ਪਰਿਵਾਰ ਆ।
ਹੂੰ
ਉਹ ਬੀਬੀ ਜੀ ਦੱਸਦੇ ਹੈਗੇ ਆ ਜਿਨ੍ਹਾਂ ਦੇ ਪਤੀ ਨੂੰ ਸਾੜਿਆ ਗਿਆ, ਵੀ ਘਰ ਵਿੱਚ ਘਰ ਵੀ ਸਾੜ ਦਿੱਤਾ ਗਿਆ ਤੇ ਉਹਨਾਂ ਦੇ ਪਤੀ ਨੂੰ ਵੀ ਜਿਹੜਾ ਹੈ ਬੱਚੇ ਵੀ ਸਾੜ ਦਿੱਤੇ ਗਏ।
ਬੱਚੇ ਵੀ, ਜੀ ਜੀ। ਹੂੰ
ਸੋ ਇਸ ਤਰ੍ਹਾਂ ਦੇ ਕੇਸਾਂ ਦਾ ਜੇ ਹੁਣ ਇਕਤਾਲੀ ਸਾਲਾਂ ਬਾਅਦ ਨੋਟਿਸ ਲਿਆ ਜਾ ਰਿਹਾ ਤਾਂ ਉਹ ਕਿਹੜਾ ਨਿਆਂ ਹੈਗਾ, ਕਿਹੜਾ ਜਾਂ ਜਸਟਿਸ ਡਿਲੇਡ ਜਾਂ ਡਿਲਾਈ ਡਿਨਾਈਡ ਵਾਲਾ ਜਿਹੜਾ, ਉਹ ਤਾਂ ਹੁਣ ਤਾਂ ਡਿਨਾਈਡ ਤੋਂ ਵੀ ਗਾਂਹ ਦੀਆਂ ਜਿਹੜੀਆਂ ਜਿਹੜੀਆਂ ਪੋਤਾਂ ਪਹੁੰਚ ਗਈਆਂ ਨੇ।
ਹੂੰ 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 ਗਾਂਹ ਦੀ ਗੱਲ ਚੱਲੇਗੀ, ਬਿਲਕੁਲ।
ਸੋ ਠੀਕ ਹੈ, ਸਵਾਗਤ ਕਰਦੇ ਹਾਂ ਵੀ ਜੇ ਕੇਸ ਖੁੱਲ੍ਹਣ ਜਾ ਰਿਹਾ ਹੈਗਾ, ਪਰ ਸਾਨੂੰ ਕੋਈ ਬਹੁਤੀਆਂ ਉਮੀਦਾਂ ਨਹੀਂ।
ਹੂੰ
ਪੁਲਿਸ ਇੰਨੀਆਂ ਝਿੜਕਾਂ ਖਾਣ ਤੋਂ ਬਾਅਦ ਵੀ ਕੋਈ ਬਹੁਤਾ ਵਧੀਆ ਕੇਸ ਨਹੀਂ ਪੇਸ਼ ਕਰੇਗੀ, ਉਹ ਯਤਨ ਕਰੇਗੀ ਵੀ ਦੋਸ਼ੀ ਆ ਦੁਬਾਰਾ ਜਿਹੜੇ ਹੈਗੇ ਰਿਹਾ ਹੋ ਜਾਣ।
ਜੀ ਹੂੰ
ਪੁਲਿਸ ਦਾ ਜਿਹੜਾ ਹੈਗਾ ਇਹੋ ਹੀ ਹੁੰਦਾ ਵੀ ਸਿੱਖਾਂ ਦੇ ਖਿਲਾਫ ਜਿਹੜੇ ਸਾਰੇ ਕੇਸ ਨੇ ਉਹਦੇ ਜਿੰਨੇ ਕੋ ਵੀ ਦੋਸ਼ੀ ਵੱਧ ਤੋਂ ਵੱਧ ਬਰੀ ਹੋ ਸਕਦੇ ਉਹ ਬਰੀ ਹੋ ਜਾਣ, ਤਾਂ ਕਿ ਇਨਸਾਫ ਦੇ ਤਕਾਜ਼ੇ ਵਿੱਚ ਸਿੱਖਾਂ ਨੂੰ ਕੋਈ ਇੰਨੀ ਵੇਟੇਜ ਨਾ ਮਿਲ ਸਕੇ।
ਹੂੰ ਹੂੰ ਜੀ ਬਿਲਕੁਲ ਜੀ। ਬਾਕੀ ਇਸ ਦੇ ਵਿੱਚ ਦਿੱਲੀ ਕਮੇਟੀ ਤੇ ਜਿਹੜੇ ਫੁਲਕਾ ਸਾਹਿਬ ਹੈਗੇ ਨੇ, ਉਹਨਾਂ ਦਾ ਵੀ ਇਸ ਦੇ ਵਿੱਚ ਚੰਗਾ ਯੋਗਦਾਨ ਰਿਹਾ ਹੈਗਾ, ਉਹਨਾਂ ਨੇ ਵੀ ਜਿਹੜੀ ਇਸ ਕੇਸ ਦੀ ਪੈਰਵਾਈ ਜਿਹੜੀ ਹੈ ਉਹ ਕੀਤੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਗੱਲਬਾਤ ਕਰ ਲੈਂਦੇ ਹਾਂ ਬਿਹਾਰ ਦੀ। ਬਿਹਾਰ ਦੇ ਵਿੱਚ ਜਿਹੜਾ ਤਕਰੀਬਨ ਪੈਂਹਠ ਲੱਖ ਵੋਟਾਂ ਕੱਟਣ ਨੂੰ ਲੈ ਕੇ ਮਸਲਾ ਇੱਕ ਬੰਨੇ ਸੁਪਰੀਮ ਕੋਰਟ 'ਚ ਵੀ ਚੱਲ ਰਿਹਾ ਹੈ ਔਰ ਜਿਸ ਤਰੀਕੇ ਦੀ ਸੁਪਰੀਮ ਕੋਰਟ ਦੇ ਵੱਲੋਂ ਬਿਆਨ ਆ ਰਹੇ ਨੇ, ਉਸ ਤਰੀਕੇ ਦਾ ਲੱਗ ਹੀ ਰਿਹਾ ਕਿ ਇਲੈਕਸ਼ਨ ਕਮਿਸ਼ਨ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਹੈ ਉਹ ਹੋ ਸਕਦਾ ਹੈਗਾ। ਕਿਵੇਂ ਦੇਖਦੇ ਹੋ ਇਸ ਨੂੰ, ਜੇ ਉਸ ਤਰੀਕੇ ਦੇ ਨਾਲ ਹੁੰਦਾ ਹੈ? ਇਹੀ ਤੁਸੀਂ ਦੇਖੋ ਵੀ ਕਿੱਦਾਂ ਦਾ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹੀ ਪੈਂਹਠ ਲੱਖ ਵੋਟਰ ਹੈਗੇ ਸੀ ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਮੌਜੂਦਾ ਉੱਥੇ ਸਰਕਾਰ ਦੀਆਂ ਭਾਰਤੀ ਜਨਤਾ ਪਾਰਟੀ ਦੀਆਂ ਵੀ ਸੀਟਾਂ ਆਈਆਂ, ਹੋਰ ਵੀ ਹੋਈਆਂ, ਤੇ ਹੁਣ ਪੂਰਾ ਇੱਕ ਪੈਂਹਠ ਲੱਖ ਬੰਦਾ ਹੀ ਗਾਇਬ ਕਰ ਦੇਣਾ, ਚਾਹੇ ਉਹ ਇੰਨੇ ਜਾਣੇ ਤਾਂ ਨਹੀਂ ਇਕੱਠੇ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਹੋਏਗੀ ਜਾਂ ਇਸ ਤਰੀਕੇ ਦੀ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਸੁਪਰੀਮ ਕੋਰਟ ਤੋਂ ਅਸੀਂ ਮੈਂ ਵੀ ਦੋ ਤਿੰਨ ਦਿਨਾਂ ਤੋਂ ਇਹ ਸਾਰੀ ਉੱਥੇ ਵੀਡੀਓਗ੍ਰਾਫੀ ਵੀ ਹੁੰਦੀ ਹੈ, ਉਹ ਸਾਰੀ ਸੁਣਵਾਈ ਦੇਖ ਰਿਹਾ ਹੈਗਾ।
ਹੂੰ
ਸੋ ਮੈਨੂੰ ਸੁਪਰੀਮ ਕੋਰਟ ਦਾ ਪੈਂਤੜਾ ਸਰਕਾਰ ਦੇ ਹੱਕ ਵਿੱਚ ਜਾਂਦਾ ਲੱਗਦਾ। ਸੋ ਕੋਈ ਵੀ ਰਾਹਤ ਨਹੀਂ ਮਿਲ ਸਕਦੀ ਉਹਨਾਂ ਨੂੰ।
ਹੂੰ
ਸੁਪਰੀਮ ਕੋਰਟ ਅਰਜੀ ਕਰਨ ਵਾਲਿਆਂ ਨੂੰ ਸਿਰਫ ਜਿੱਦਾਂ ਟੌਫੀਆਂ ਦੇ ਰਹੀ ਹੈਗੀ ਆ। ਸੋ ਜਿੰਨਾ ਕੁ ਮੈਂ ਸਮਝਦਾ ਹੈਗਾ ਹਨਾ, ਵੀ ਉਹ ਸਿਰਫ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹਨਾਂ ਨੂੰ ਰੋਜ਼ ਦੇ ਦੋ ਤਿੰਨ ਘੰਟੇ ਸੁਣ ਕੇ ਤੇ ਕੁਛ ਵੀ ਫੈਸਲਾ ਨਹੀਂ ਰਵੇਗੀ।
ਹੂੰ
ਉਹਨਾਂ ਨੇ ਅਰਜੀਕਰਤਾ ਨੇ ਕਿਹਾ ਵੀ ਜਿਹੜੇ ਗਿਆਰਾਂ ਡਾਕੂਮੈਂਟਸ ਦਿਖਾਉਣ ਲਈ ਕਿਹਾ ਗਿਆ ਹੈਗਾ ਵੀ ਇਹ ਡਾਕੂਮੈਂਟ ਬਹੁਤੇ ਲੋਕਾਂ ਕੋਲ ਹੈ ਹੀ ਨਹੀਂ, ਪਰ ਸੁਪਰੀਮ ਕੋਰਟ ਕਹਿੰਦੀ ਦੇਖੋ ਜੀ ਗਿਆਰਾਂ ਡਾਕੂਮੈਂਟ ਆ, ਤੁਸੀਂ ਦੇਖੋ ਕਿੰਨੀਆਂ ਕਿੰਨੀਆਂ ਡਿਫਰੈਂਟ ਡਾਕੂਮੈਂਟਸ ਦਿੱਤੇ ਹੈਗੇ ਆ।
ਹੂੰ ਹੂੰ ਕਹਿੰਦੇ ਚੌਂਤੀ ਲੱਖ ਪਾਸਪੋਰਟ ਹੈਗਾ ਵਾ ਤੇ ਇਹਦਾ ਤੁਸੀਂ ਦੇਖੋ ਵੀ ਕਿੰਨੇ ਲੋਕਾਂ ਦੇ ਕੋਲ ਪਾਸਪੋਰਟ।
ਹਾਂ ਬਿਲਕੁਲ, ਵੀ ਅੱਠ ਕਰੋੜ ਵੋਟਰਾਂ ਵਿੱਚੋਂ ਚੌਂਤੀ ਲੱਖ ਕੋਲ ਪਾਸਪੋਰਟ ਆ, ਬਾਕੀ ਕੋਲ ਕਿਸੇ ਕੋਲ ਪਾਸਪੋਰਟ।
ਹੂੰ ਹੂੰ ਜੀ ਜੀ
ਉਹ ਕਹਿੰਦੇ ਵੀ ਕਿਸੇ ਵੀ ਕਿਸਮ ਦਾ, ਕਿਸੇ ਦੇ ਜਨਮ ਦਾ, ਕਿਸੇ ਦੀ ਮੌਤ ਦਾ, ਜਿਹੜੇ ਬੰਦੇ ਹੁਣ ਵੇਜਿਸ ਦਾ ਸਰਟੀਫਿਕੇਟ ਕੌਣ ਦੇਣ, ਜਿਹੜੇ ਵਿਚਾਰੇ ਗਰੀਬ ਮਜ਼ਦੂਰੀ ਕਰਦੇ ਆ, ਕਿਸੇ ਦੇ ਘਰ ਜਾ ਕੇ ਕਰਦੇ ਆ ਜਾਂ ਕੁਛ।
ਹੂੰ ਜਾਂ ਆਪਾਂ ਆਪਾਂ ਨੂੰ ਵੀ ਪਤਾ ਹੈ ਕਿ ਬਿਹਾਰ ਦੇ ਬਹੁਤ ਸਾਰੇ ਤਕਰੀਬਨ ਪੰਜਾਹ ਲੱਖ ਤੋਂ ਉੱਤੇ ਦਾ ਮੇਰਾ ਖਿਆਲ ਨੰਬਰ ਹੈਗਾ ਜਿਹੜੇ ਕਹਿੰਦੇ ਕਿ ਬਾਹਰਲੇ ਰਾਜਾਂ ਦੇ ਵਿੱਚ ਨਹੀਂ, ਚਾਹੇ ਪੰਜਾਬ 'ਚ ਹੋਣ, ਮਹਾਰਾਸ਼ਟਰ 'ਚ ਹੋਣ, ਤੇ ਉੱਥੋਂ ਜਿਹੜਾ ਬੰਦਾ ਹੁਣ ਦਸ ਬਾਰਾਂ ਹਜ਼ਾਰ ਤੇ ਮਜ਼ਦੂਰੀ ਕਰਦਾ ਹੈ, ਉਹ ਦਿਹਾੜੀ ਆਪਣੀ ਤੋੜ ਕੇ ਕਿਵੇਂ ਇਹਨਾਂ ਨੂੰ ਆ ਕੇ ਵੋਟ ਪਾਉਣ ਲਈ ਜਿਹੜਾ ਸਰਟੀਫਿਕੇਟ ਦਊਗਾ?
ਹੂੰ ਹੂੰ ਸਰਟੀਫਿਕੇਟ ਲਏ। ਹਾਂ, ਤੇ ਦੂਜਾ ਜਿਹੜੇ ਜੋਗਿੰਦਰ ਯਾਦਵ ਨੇ ਉਹ ਦੋ ਲੋਕਾਂ ਨੂੰ ਸੁਪਰੀਮ ਕੋਰਟ 'ਚ ਲੈ ਕੇ ਗਏ ਵੀ ਇਹ ਦੇਖੋ ਵੋਟਰ ਲਿਸਟ ਵਿੱਚ ਇਹ ਮਰੇ ਹੋਏ ਐਲਾਨੇ ਨੇ, ਪਰ ਇਹ ਜਿਉਂਦੇ ਬੈਠੇ ਆ ਬੰਦੇ, ਆਹ ਦੇਖੋ ਮੇਰੇ ਸਾਹਮਣੇ ਆ।
ਹੂੰ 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 ਹੂੰ
ਤੇ ਜੱਜ ਸਾਹਿਬਾਨ ਕਹਿੰਦੇ ਐਡੀਆਂ ਛੋਟੀ ਛੋਟੀਆਂ ਗਲਤੀਆਂ ਤਾਂ ਹੋ ਹੀ ਜਾਂਦੀਆਂ ਨੇ, ਵੀ ਉਹ ਸੁਧਾਰ ਲਈਆਂ ਜਾਣੀਆਂ।
ਹੂੰ ਹੂੰ
It means supreme court ਦੇ ਜੱਜਾਂ ਦਾ ਮੁੱਖ ਰੁਝਾਨ ਹਲੇ ਵੀ ਸਰਕਾਰ ਪੱਖੀ ਹੈਗਾ। ਉਹ ਲਗਾਤਾਰ ਇੰਨੀਆਂ ਤਿੰਨ ਤਿੰਨ ਘੰਟੇ ਦੀਆਂ ਵਿਰੋਧੀ ਧਿਰ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਵੀ ਮੈਨੂੰ ਲੱਗਦਾ ਨਹੀਂ ਵੀ ਉਹ ਕੋਈ ਟਸ ਤੋਂ ਮਸ ਹੋ ਰਿਹਾ।
ਹੂੰ
ਹੁਣ ਇਹ ਕਹਿ ਦਿੱਤਾ ਹੋਇਆ ਵੀ ਜਿਹੜੇ ਪੈਂਹਠ ਲੱਖ ਵੋਟਰਾਂ ਨੂੰ ਤੁਸੀਂ ਡਿਲੀਟ ਕਰਿਆ, ਉਹਨਾਂ ਦੀ ਉਹਨਾਂ ਦੀ ਲਿਸਟ ਜਾਰੀ ਕਰਕੇ ਵੈਬਸਾਈਟ ਤੇ ਪਾਓ।
ਹੂੰ
ਜਦੋਂ ਰਾਹੁਲ ਗਾਂਧੀ ਨੇ ਐਕਸਪੋਜ਼ ਕਰਿਆ ਸੀ ਤਾਂ ਦੋ ਤਿੰਨ ਦਿਨ ਦੱਸਿਆ ਜਾਂਦਾ ਵੈਬਸਾਈਟ ਹੀ ਬੰਦ ਕਰ ਦਿੱਤੀ ਸੀ।
ਹੂੰ ਹੂੰ ਹੂੰ
ਵੀ it means ਉਹ ਦੁਬਾਰੇ ਉਹਦੀ ਰੀਸਟਰਕਚਰਿੰਗ ਹੋ ਰਹੀ ਆ, ਆਪਣੇ ਹਿਸਾਬ ਨਾਲ ਉਹ ਕੀਤਾ ਜਾ ਰਿਹਾ।
ਹੂੰ
ਸੋ ਇਹਦੇ ਤੇ ਵੱਡਾ ਜਿਹੜਾ ਹੈਗਾ ਧੰਦਾ ਚੱਲ ਰਿਹਾ ਹੈਗਾ।
ਜੀ।
ਸੁਪਰੀਮ ਕੋਰਟ ਬਹੁਤੀ ਹੈਗੀ ਆ ਇਲੈਕਸ਼ਨ ਕਮਿਸ਼ਨ ਨੂੰ ਮਾਨਤਾ ਦੇ ਰਹੀ ਆ। ਜਿਹੜੇ ਬੰਦੇ ਖਦਸ਼ੇ ਜ਼ਾਹਰ ਕਰ ਰਹੇ ਆ ਵੀ ਪੈਂਹਠ ਲੱਖ ਜਾਂ ਦੋ ਕਰੋੜ ਵੋਟਰਾਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ, ਉਹਨਾਂ ਬਾਰੇ ਸੁਪਰੀਮ ਕੋਰਟ ਬਹੁਤਾ ਜਿਹੜਾ ਹੈਗਾ ਨੋਟਿਸ ਨਹੀਂ ਲੈ ਰਹੀ।
ਤੇ ਇਸ ਦੇ ਉੱਤੇ ਜਿਹੜੇ ਵੱਡੇ ਮੀਡੀਆ ਘਰਾਣੇ ਹੈਗੇ ਨੇ, ਉਹ ਇਸ ਪੂਰੇ ਆਪਾਂ ਕਹਿ ਲਈਏ ਕਿ ਜੋ ਗੜਬੜੀਆਂ ਹੋ ਰਹੀਆਂ ਨੇ ਉਹਦੇ ਤੇ ਚੁੱਪ ਹੈਗੇ ਨੇ। ਦੂਜਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈਗਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ? ਕੀ ਹੁਣ ਆਧਾਰ ਕਾਰਡ ਇੱਕ ਕੋਈ ਸਿਟੀਜ਼ਨਸ਼ਿਪ ਦਾ ਪ੍ਰੂਫ ਜਾਂ ਜਿਸ ਤਰੀਕੇ ਦੇ ਨਾਲ ਇਹ ਕਹਿੰਦੇ ਆ ਉਹ ਹੈਗਾ ਵਾ ਜਾਂ ਨਹੀਂ ਹੈਗਾ, ਕੀ ਦੇਖਦੇ ਹੋ?
ਹਾਂਜੀ ਹਾਂਜੀ ਇੱਕ ਤਾਂ ਜਿਹੜਾ ਮੀਡੀਆ ਨੇ ਬਲੈਕ ਆਊਟ ਕਰਿਆ, ਸੋ ਮੀਡੀਆ ਤਾਂ ਆਪਾਂ ਨੂੰ ਪਤਾ ਹੈਗਾ ਵੀ ਮੋਦੀ ਸਰਕਾਰ ਨੇ ਆਉਂਦੀ ਸਾਰੀ ਮੀਡੀਆ ਹੈ ਜਿਹੜਾ ਆਪਣੇ ਅਧੀਨ ਕਰ ਲਿਆ ਹੋਇਆ।
ਜੀ
ਸੋ ਉਹ ਇਲੈਕਸ਼ਨ ਕਮਿਸ਼ਨ ਵੀ ਮੋਦੀ ਸਰਕਾਰ ਦੇ ਅਧੀਨ ਹੀ ਜਿਹੜਾ ਹੈਗਾ ਚੱਲ ਰਿਹਾ।
ਹੂੰ
ਸੋ ਉਹਨਾਂ ਦੀ ਹਦਾਇਤਾਂ ਤੇ ਮੀਡੀਆ 'ਚੋਂ ਬਿਲਕੁਲ ਬਲੈਕ ਆਊਟ ਆ। ਅਜੀਤ ਅੰਜੁਮ ਨੇ ਪਿਛਲੇ ਦਿਨ ਵੀ ਸਟੋਰੀ ਕਰੀ ਆ, ਜਿਸ ਦਿਨ ਰਾਹੁਲ ਗਾਂਧੀ ਨੇ ਐਕਸਪੋਜ਼ ਕਰਿਆ ਸੀ, ਉਹਨੇ ਦਿੱਲੀ ਦੇ ਬਾਰਾਂ ਅਖਬਾਰਾਂ ਦਾ, ਛੇ ਹਿੰਦੀ ਦੇ ਤੇ ਛੇ ਇੰਗਲਿਸ਼ ਦੇ, ਬਾਰਾਂ ਅਖਬਾਰਾਂ ਚੋਂ ਕਹਿੰਦਾ ਵੀ ਮਾੜੀ ਮੋਟੀ ਕਿਸੇ ਨੇ ਦੋ ਕਾਲਮ ਦੀ ਖਬਰ ਲਾਈ, ਉਹ ਵੀ ਤੇਰ੍ਹਵੇਂ ਸਫੇ ਤੇ ਜਾ ਕੇ ਲਾਈ ਆ, ਹਾਲਾਂਕਿ ਮੁੱਖ ਨਿਊਜ਼ ਬਣਦੀ ਸੀ।
ਹੂੰ ਹੂੰ ਜੀ।
ਤੇ ਹੁਣ ਜਿਹੜਾ ਹੈਗਾ ਟੈਲੀਵਿਜ਼ਨ ਚੈਨਲਾਂ ਚੋਂ ਗਾਇਬ ਹੈਗਾ। ਦੂਜਾ ਤਾਂ ਹੁਣ ਇੱਕ ਬੰਬੇ ਹਾਈ ਕੋਰਟ ਦਾ ਆਇਆ ਫੈਸਲਾ ਤੇ ਇੱਕ ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਆਧਾਰ ਕਾਰਡ ਤੁਹਾਡੀ ਜਿਹੜੀ ਹੈਗੀ ਨਾਗਰਿਕਤਾ ਦਾ ਪ੍ਰਮਾਣ ਪੱਤਰ ਨਹੀਂ ਹੈਗਾ, ਹਨਾ।
ਹੂੰ
ਦੂਜੇ ਪਾਸੇ ਜਿਹੜੀ ਆਧਾਰ ਕਾਰਡ ਬਣਾਉਣ ਵਾਲੀ ਸੰਸਥਾ ਹੈਗੀ ਆ ਯੂ ਡੀ ਏ ਆਈ, ਜਿਹੜੀ ਯੂਨੀਕ ਆਇਡੈਂਟੀਟੀ ਦਾ ਇਹ ਇਹ ਕ੍ਰੀਏਸ਼ਨ ਕਰਦੀ ਹੈਗੀ ਆ, ਉਹਦੇ ਜਿਹੜੇ ਜਿਹੜੇ ਮੁਖੀ ਨੇ ਉਹ ਨੇ ਭਵਨੇਸ਼ ਕੁਮਾਰ।
ਹੂੰ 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 ਜੀ।
ਸੋ ਭਵਨੇਸ਼ ਕੁਮਾਰ ਪਿਛਲੇ ਦਿਨੀ ਚੰਡੀਗੜ੍ਹ ਆਏ ਸੀ, ਉਹਨਾਂ ਨੇ ਕਿਹਾ ਵੀ ਆਧਾਰ ਕਾਰਡ ਇੰਨਾ ਵਧੀਆ ਡਾਕੂਮੈਂਟ ਹੈ ਵੀ ਇਹਦੇ ਨਾਲ ਤੁਹਾਡੀ ਆਇਡੈਂਟੀਟੀ, ਤੁਹਾਡੀ ਜਿਹੜੀਆਂ ਜਿਹੜੀਆਂ ਬਹੁਤ ਸਾਰੀਆਂ ਸੇਵਾਵਾਂ ਹਾਸਲ ਕਰਨਾ, ਬੈਂਕ ਅਕਾਊਂਟ ਖੋਲ੍ਹਣਾ, ਡਾਕਟਰ ਬਣਾਉਣਾ, ਟੈਲੀਫੋਨ ਲੈਣਾ ਜਾਂ ਹੋਰ ਜਿਹੜੇ ਪਾਸਪੋਰਟ ਲੈਣਾ ਜਾਂ ਕੋਈ ਡੋਮੀਸਾਈਲ ਲੈਣਾ, ਮਤਲਬ ਕਿ ਇੰਨਾ ਜ਼ਿਆਦਾ ਵਧੀਆ ਹੋ ਗਿਆ ਇਹਦੇ ਨਾਲ।
ਹੂੰ ਹੂੰ ਹੂੰ
ਉਹ ਕਹਿੰਦੇ ਇਹਦੇ ਨਾਲ ਜਿਹੜੀ ਆਰਥਿਕ ਤੌਰ ਤੇ ਟ੍ਰਾਂਜੈਕਸ਼ਨਾਂ ਕਰਨੀਆਂ, ਵੀ ਕੋਈ ਬਿੱਲ ਭਰਨਾ ਜਾਂ ਤੁਸੀਂ ਕੋਈ ਜ਼ਮੀਨ ਖਰੀਦਣੀ ਆ ਉਹਦੀ ਟ੍ਰਾਂਜੈਕਸ਼ਨ ਕਰਨੀ ਆ, ਜਾਂ ਆਪਣਾ ਕੋਈ ਹੋਰ ਪੈਸਾ ਅੱਗੇ ਪਿੱਛੇ ਕਰਨਾ, ਇੱਕ ਬੈਂਕ ਤੋਂ ਦੂਜੇ ਅਕਾਊਂਟ 'ਚ ਪਾਉਣਾ, ਵੀ ਉਹ ਟ੍ਰਾਂਜੈਕਸ਼ਨਾਂ ਇੰਨੀਆਂ ਸਮੂਥ ਔਰ ਇੰਨੀਆਂ ਵਧੀਆ ਹੋ ਰਹੀਆਂ।
ਹੂੰ
ਉਹ ਕਹਿੰਦੇ ਵੀ ਟ੍ਰਾਂਜੈਕਸ਼ਨਸ ਦਾ ਇੱਕ ਸੌ ਪੰਜਾਹ ਪਰਸੈਂਟ ਵਧਿਆ, ਵੀ ਦੋ ਸੌ ਦੋ ਹਜ਼ਾਰ ਤੇਈ ਵਿੱਚ ਪੰਜਾਹ ਕਰੋੜ ਦੀਆਂ ਟ੍ਰਾਂਜੈਕਸ਼ਨਾਂ ਥਰੂ ਆਧਾਰ ਹੋਈਆਂ ਸੀ, ਦੋ ਹਜ਼ਾਰ ਚੌਵੀ ਵਿੱਚ ਦੋ ਸੌ ਕਰੋੜ ਦੀਆਂ ਹੋਈਆਂ।
ਹੂੰ ਮਤਲਬ ਚਾਰ ਗੁਣਾ ਵੱਧ ਗਿਆ ਤਕਰੀਬਨ ਜੀ।
It means ਕਿੰਨਾ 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 ਜਿੱਦਾਂ ਵਧੀਆ, ਉਹ ਕਹਿੰਦੇ ਵੀ ਇੰਨਾ ਵਧੀਆ ਆਧਾਰ ਕਾਰਡ ਦਾ ਇਹ ਸਿਸਟਮ ਹੈਗਾ ਵੀ ਇਹਨੇ ਸਾਨੂੰ ਬਹੁਤ ਸੌਖ ਕਰ ਦਿੱਤੀ ਹੈ ਕਿਸੇ ਵੀ ਨਾਗਰਿਕ ਦੀ ਆਇਡੈਂਟੀਟੀ ਨੂੰ ਦੇਖਣ ਦੀ ਔਰ ਉਹਦੇ ਨਾਲ ਜੁੜੇ ਹੋਏ ਸਾਰੇ ਜਿਹੜੇ ਬੈਂਕ ਅਕਾਊਂਟ ਨੇ, ਬਿੱਲ ਨੇ, ਉਹਦੇ ਲੋਨਸ ਨੇ, ਮਤਲਬ ਕਿ ਇਹ ਸਾਰਾ ਕੁਝ।
ਹੂੰ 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 ਜੀ। ਹੂੰ ਹੂੰ।
ਹੁਣ ਭਵਨੇਸ਼ ਕੁਮਾਰ ਕਹਿ ਰਹੇ ਹੈ ਵੀ ਇਹ ਬਹੁਤ ਵਧੀਆ ਡਾਕੂਮੈਂਟ ਆ ਜਿਹੜਾ ਆਧਾਰ ਕਾਰਡ, ਹਾਈ ਕੋਰਟ ਤੇ ਸੁਪਰੀਮ ਕੋਰਟ ਕਹਿ ਰਹੇ ਆ ਵੀ ਇਹ ਨਾਗਰਿਕਤਾ ਦਾ ਜਿਹੜਾ ਆਧਾਰ ਨਹੀਂ ਹੈਗਾ। ਸੋ ਇਹ ਕਾਫੀ ਜਿਹੜੀਆਂ ਗੜਬੜਾਂ ਨੇ ਸਾਡੇ ਸਾਹਮਣੇ ਆ ਰਹੀਆਂ ਵੀ ਸਿਸਟਮ ਹੈ ਜਿਹੜਾ ਆਪਣੇ ਆਪ 'ਚ ਹੀ ਸਮਝ ਨਹੀਂ ਪਾ ਰਿਹਾ ਵੀ ਉਹਨੇ ਕਿਸ ਪਾਸੇ ਦਾ ਜਿਹੜਾ ਰੁੱਖ ਲੈਣਾ ਹੈ।